ਗੁੱਡ ਮਾਰਨਿੰਗ ਤੇ ਰਾਤੀ ਇੱਥੇ ਰੁਕੇ ਸੀਗੇ ਆਹ ਘਰ ਦੁਆਰਾ ਸਾਹਿਬ ਦੇ ਵਿੱਚ ਤੇ ਇਹ ਆ ਗਿਆ ਜੀ ਰਾਜਾ ਫਾਰਕ ਗੁਰਦੁਆਰਾ ਸਾਹਿਬ ਤੇ ਇੱਥੇ ਰੁਕਣ ਨੂੰ ਵਧੀਆ ਇੰਤਜ਼ਾਮ ਹੈਗਾ ਤੇ ਇਹ ਹਵਾ ਮਹਿਲ ਤੋਂ ਤਕਰੀਬਨ 4 ਕਿਲੋਮੀਟਰ ਦੂਰ ਤੇ ਹੈਗਾ ਲੋਕੇਸ਼ਨ ਲਾ ਲਓ ਜੇ ਕਿਸੇ ਨੇ ਆਉਣਾ ਹੋਇਆ ਇੱਥੇ ਹਾਂ ਦਿਖਾਉਣੇ ਅੱਗੇ ਕਿਤੇ ਕਿਤੇ ਜਾਣੇ ਆਗੇ ਬਾਅਦ ਰਹਿਣਾ ਆ ਕੇ ਰੈਡੀ ਹੋਗੇ ਲਓ ਜੀ ਪਹੁੰਚ ਗਏ ਨਵੀਂ ਲੋਕੇਸ਼ਨ ਤੇ ਆ ਬੜੀ ਆਪਣੀ ਜਗ੍ਹਾ ਜੀ ਤੇ ਇਹ ਹੈ دیਵਾਨੇ ਆਮ ਤੇ دیਵਾਨੇ ਖਾਸ ਦਾ ਜਿਹੜਾ ਗੇਟ ਹੈ ਇੱਥੇੋਂ ਤਾਂ ਐਂਟਰੀ ਨਹੀਂ ਦਿੰਦੇ ਦੂਜੀ ਥਾੜ ਐਂਟਰੀ ਹੈ ਦੀ ਤੇ ਅੰਦਰੋਂ ਦਿਖਾਉਣੇ ਆ ਬਾਕੀ ਤੁਹਾਨੂੰ ਬਾਕੀ ਤੁਸੀਂ ਬਾਹਰਲਾ 뷰 ਦਿਖਾਉਣੇ ਸਾਨੂੰ ਪਹਿਲਾਂ ਮੇਰਾ ਅੰਦਰਲਾ 뷰 ਦਿਖਾਓ ਇਹ ਹੈ ਬਾਹਰਲਾ 뷰 ਮਾਰ ਗੇਟ ਹੈ ਮੇਨ ਇੱਥੋਂ ਦੀ ਬਸ ਐਂਟਰੀ ਨਹੀਂ ਦਿੰਦੇ ਦੂਜਾ ਗੇਟ ਹੈ ਕਨਾਲ ਦਾ ਅਸੀਂ ਪਹੁੰਚ ਕੇ ਥੋੜਾ ਜਿਹਾ ਪਹਿਲਾਂ ਤੇ ਇਹਦੇ ਚ ਐਂਟਰੀ ਹੈਗੀ 9:30 ਵਜੇ 9:30 ਵਜੇ ਟਿਕਟ ਵੀ ਇਹਦੀ ਤੇ ਟਿਕਟ ਵੀ ਦੱਸਦੇ ਹਾਂ ਕਿ ਕਿੰਨੇ ਟਿਕਟ ਵੀ ਤੁਹਾਨੂੰ ਦੱਸਾਂਗੇ ਕਿ ਕਿੰਨੇ ਦੀ ਆ ਇਧਰ ਹੋਰ ਲੋਕੇਸ਼ਨ ਭਾਉ ਜਾਂ ਜਿਨਾਂ ਸਰਚ ਕਰਦੇ ਆ ਉਹ ਲੋਕੇਸ਼ਨ ਦੇਖ ਲਾਂ ਤੇ 9:10 ਵਜੇ ਆ ਕੇ ਜਣੋ ਆਹ ਲਿਕੇ ਦਿਖਾਉਣ ਆਣ ਵਾਲੇ ਦੇਖਾਂਗੇ ਟਿਕਟ ਲੈ ਰਹੀ ਜੀ ਇਹਦੀ ਦੋ ਜਣਾਂ ਦੀ 104 ਰੁਪਏ ਦੀ ਟਿਕਟ ਦਿੱਤੀ ਹੈਗੀ ਤੇ ਇਹ ਬੈਕ ਸਾਈਡ ਆ ਗਈ ਇੱਥੋਂ ਟਿਕਟ ਮਿਲਦੀ ਹੈਗੀ ਆ ਜਾਏਗੀ ਤੇ ਬੈਕ ਸਾਈਡ ਆ ਜਾਓ ਤੁਸੀਂ ਇਧਰੋਂ ਦੀ ਤੇ ਆਹ ਸੇ ਇਧਰ ਦੀ ਜਾਇਆ ਜਾਂਦਾ ਹੈਗਾ ਤੇ ਅੰਦਰੋਂ ਦਿਖਾਉਣਾ ਸਾਨੂੰ ਹੁਣ ਸਾਰੀ ਲੋਕੇਸ਼ਨ ਇਹ ਆ ਗਿਆ ਜੀ ਅੰਦਰ ਦਾ ਦਿਓ ਹਵਾ ਮਿਲਦਾ ਇਧਰੋਂ ਇੰਟਰ ਹੋਏਗੇ ਤੇ ਅੱਗੇ ਦਾ ਮਾਹੌਲ ਤੁਹਾਨੂੰ ਦਿਖਾਉਣਗੇ ਠੀਕ ਹੈਗਾ ਇਹ ਆ ਗਏ ਸੈਂਟਰ ਇਧਰ ਸਾਹਮਣੇ ਤੇ ਆ ਮਚਾੜੇ ਫੁਹਾਰੇ ਵਾਲਾ ਸਿਸਟਮ ਬਣਾਇਆ ਹੋਇਆ ਹੈਗਾ ਆ ਸਾਰਾ ਹਵਾ ਮੈਲ ਇਹ ਝੁੰਜਣਾ ਮੈਲ ਦੇਖ ਕੇ ਆਏ ਸੀਗੇ ਕਹਿੰਦੇ ਵੀ ਉਹਨੂੰ ਦੇਖ ਕੇ ਬਣਾਇਆ ਹੋਇਆ ਹੈ ਬਾਕੀ ਪੱਕੀ ਇਨਫੋਰਮੇਸ਼ਨ ਨਹੀਂ ਜੇ ਕੁਝ ਗਲਤ ਹੋਇਆ ਤਾਂ ਉਹਦੇ ਲਈ ਸੌਰੀ ਮਾੜ ਜਿੱਥੋਂ ਤੱਕ ਸਾਨੂੰ ਜਿੱਥੋਂ ਤੱਕ ਸਾਨੂੰ ਜਾਣਕਾਰੀ ਹੈ ਕਹਿੰਦੇ ਵੀ ਉਸ ਨੂੰ ਦੇਖ ਕੇ ਬਣਾਇਆ ਹੋਇਆ ਹੈ ਉੱਥੇ ਵੀ ਇੱਦਾਂ ਉੱਥੇ ਵੀ ਐਦਾਂ ਦੇ ਸਾਰੇ ਫਿਲਰ ਸੀਗੇ ਉਹਨੂੰ ਦੇਖ ਕੇ ਬਣਾਇਆ ਗਿਆ ਹਵਾ ਨਾਲ ਇੱਕ ਆ ਗਿਆ ਮੈਦ ਹਵਾ ਦਾ ਇਹਨਾਂ ਜਗ੍ਹਾ ਆ ਬਚਾਲੇ ਕੁਝ ਫਲੋਟਾਇਰ ਬਣਾਇਆ ਹੋਇਆ ਹੈਗਾ ਤੇ ਉੱਪਰੋਂ ਦੇਖੋ ਉੱਪਰ ਜਾ ਕੇ ਦਿਖਾਉਣੇ ਤੁਹਾਨੂੰ ਸਾਰਾ 뷰 ਬਾਕੀ ਸ਼ਹਿਰ ਇੱਥੋਂ ਦਿਿੰਦਾ ਸਾਰਾ ਉਹ ਦਿਖਾਉਣਾ ਸਾਨੂੰ ਸਾਰਾ 뷰 ਉੱਪਰ ਜਾ ਕੇ ਆ ਦੇਖੋ ਉਸ ਸਮੇਂ ਦੀ ਬਣਾਈ ਜਾਣੀ ਹੈ ਮਹਿਲ ਦੇ ਵਿੱਚ ਦੇਖਣ ਉਪਰ ਛੋਟਾ ਲੱਗਦਾ ਪਰ ਇਹ ਅੰਦਰੋਂ ਵੱਡਾ ਬਹੁਤ ਆਵਾ ਮਲ ਨੋਪਰ ਦਾ 뷰 ਦਿਖਾਉਣਾ ਸਾਰਾ ਸਾਨੂੰ ਇੱਥੇ ਦਿਖਾਤਾ ਉੱਪਰ ਦਾ 뷰 ਤੇ ਉੱਪਰੋਂ 뷰 ਦਿਖਾਉਣਾ ਸਾਨੂੰ ਸਾਰਾ ਤੇ ਕਹਿੰਦੇ ਵੀ ਸ਼ਹਿਰ ਵੀ ਇੱਥੋਂ ਸਾਰਾ ਦਿਖਦਾ ਹੈਗਾ ਉੱਪਰ ਜਾ ਕੇ ਦੇਨੇ ਆ ਸਾਰਾ ਮੇਹੂ ਦਿਖਾਉਣਾ ਤੁਹਾਨੂੰ ਉੱਪਰ ਦਾ ਆ ਗਈ ਸੈਕੰਡ ਫਲੋਰ ਦੇਖ ਦੇਖਦੇ ਆ ਵੀ ਕਿੱਥੋਂ ਤੱਕ ਤਾਹਾਂ ਜਾਣ ਨੂੰ ਇਹਨਾਂ ਨੇ ਹਜੇ ਤੱਕ ਰਸਤਾ ਜਿਹੜਾ ਛੱਡਿਆ ਹੋਇਆ ਬੰਦ ਨਹੀਂ ਕੀਤਾ ਤਾਂ ਜਮਾ ਉਪਰੋਂ ਹੀ ਦਿਖਾਉਣਗੇ ਆ ਸ਼ਾਇਦ ਉਸ ਟਾਈਮ ਦੇ ਵਿੱਚ ਰਾਜ ਦੇ ਬੈਠਣ ਲਈ ਬਣਾਇਆ ਗਿਆ ਹੋਊਗਾ ਹਾਂ ਅਗੇ ਹਵਾ ਮੈਲ ਦੇ ਵਿਚ ਲਾਵੂ ਦੇਖੋ ਕਿੰਨੀ ਘੈਂਟ ਡੈਕੋਰੇਸ਼ਨ ਕੀਤੀ ਹੋਈ ਹੈਗੀ ਤੇ ਇਹ ਬੰਦ ਕੀਤਾ ਹੋਇਆ ਹੈ ਅੱਗੇ ਨਹੀਂ ਜਾ ਸਕਦੇ ਸਾਹਮਣੇ ਜਿਹੜੀ ਦਿਨੀ ਹੁੰਦੀ ਆ ਲਾਈਟਿੰਗ ਵਗੈਰਾ ਸ਼ੀਸ਼ੇ ਵਗੈਰਾ ਜਮਕਦੇ ਜਿਹੜੇ ਉਹ ਨਹੀਂ ਇਹ ਹਾਂ ਤੇ ਇਧਰ ਕਹ ਜੀ 3rd ਫਲੋਰ ਇਤੋਂ ਸ਼ਹਿਰ ਦਾ 뷰 ਦਿਨ ਦਾ ਤੇ ਬਾਹਰਲੀ ਸਾਈਡ ਜਿਹੜੀਆਂ ਜਾਲੀਆਂ ਦੀਆਂ ਨਹੀਂ ਹੁੰਦੀਆਂ ਗਿਆ ਉਹ ਆਹੀ ਜਾਲੀਆਂ ਨੇ ਨਿਕਲੋ ਇਹ ਤਾਂ ਸਾਰਾ ਆ ਜਿਹੜੀ ਜਗ੍ਹਾ ਛੱਡੀ ਹੋਈ ਹੈ ਬਾਰੇ ਪਾਸੇ ਉਹਦਾ ਵੀਊ ਨਹੀਂ ਲੈਂਦਾ ਹੈਗਾ ਸਾਰਾ ਕਿਉਂਕਿ ਹੋਰ ਦਿਖਾਉਣੇ ਹੈਗੇ ਉੱਪਰ ਜਾ ਕੇ ਦਿਖਾਉਣੇ ਇਹ ਆ ਗਿਆ ਜੀ ਉੱਪਰੋਂ ਵੀਊ ਦੇਖ ਸਕਦੇ ਹੋ ਤੇ ਬਾਈ ਹੋਰੇ ਫੋਟੋ ਖਿੱਚ ਰਹੇ ਨੇ ਹਾਂ ਹਾਂ ਹਿੱਥੋਂ ਦੇਖ ਸਾਰੇ ਵਿੱਚ ਜਿਹੜੀਆਂ ਜਾਰੀ ਹੈਗੀਆਂ ਤਾਂ ਕਰਕੇ ਸ਼ਾਇਦ ਇਹਨੂੰ ਹਵਾ ਮਹਿਲ ਕਹਿੰਦੇ ਬਾਕੀ ਇਹਦੇ ਬਾਰੇ ਆਪਣੇ ਕੋਲੇ ਨਹੀਂ ਜਾਣਕਾਰੀ ਹੈਣੀ ਇਹ ਜਾਣਕਾਰੀ ਹੁੰਦੀ ਤਾਂ ਤੁਹਾਨੂੰ ਸਾਰਾ ਕੁਝ ਦੱਸਦੇ ਆ ਗਿਆ ਜੀ ਜਮਾ ਉੱਪਰੋਂ ਵੈਸੇ ਦੇਖਣ ਨੂੰ ਇਹਦੇ ਚ ਇੰਨਾ ਜ਼ਿਆਦਾ ਕੋਈ ਸਾਨੂੰ ਖਾਸ ਨਹੀਂ ਲੱਗਿਆ ਮਸਕਲਾ ਹਵਾ ਮਹਿਲ ਭਜਦਾਗਾ ਕਿਉਂਕਿ ਇਹਦੇ ਥਾਂ ਥਾਂ ਤੇ ਬਸਾ ਹੋਰੀਆਂ ਹਵਾ ਕਰਾਸ ਹੁੰਦੀ ਹੈਗੀ ਤੇ ਆ ਜਮਾ ਜਿਹੜਾ ਫਰੰਟ ਤੋਂ ਹੁੰਦੀ ਨਾ ਹੁੰਦਾ ਉਹ ਚੀਜ਼ ਹੈ ਸਿੱਧੀ ਜਿਹੀ ਬਿਲਡਿੰਗ ਹੈ ਖੜੀ ਤੇ ਸਾਹਮਣੇ ਬਸ ਇੱਕ ਆ ਜਗ ਹੈਗੀ ਤੇ ਇਥੋਂ ਸਾਰਾ ਸ਼ਹਿਰ ਦਿਖਦਾ ਸ਼ਹਿਰ ਤੋਂ ਇਹ ਚ ਹੈ ਜਿਆਦਾ ਉੱਚਾ ਨਹੀਂਗਾ ਠੀਕ ਆ ਬਾਕੀ ਹੋਰ ਕਿਲਾ ਦਿਖਾਉਣੇ ਸਾਨੂੰ ਜਾ ਕੇ ਦੂ ਬਾਦ ਤੇ ਰਹਾਬ ਮੈਲ ਦੇਖ ਲੈ ਇਹਦੇ ਵੈਸੇ ਉਹ ਗੱਲ ਹੈਗੀ ਵੀ ਨਾਮ ਵੱਡੇ ਤੇ ਦਰਸ਼ਨ ਛੋਟੇ ਹੈ ਕੋਈ ਜਿਆਦਾ ਖਾਸ ਨਹੀਂ ਦੇਖਣ ਨੂੰ ਇਹਦੇ ਵਿੱਚ ਅਸੀਂ ਆਉਂ ਤਾਂ ਤੁਸੀਂ ਦੇਖ ਸਕਦੇ ਹੋਗੇ ਨਹੀਂ ਵੈਸੇ ਇਹਦੇ ਚ ਦੇਖਣ ਵਾਲੀ ਕੋਈ ਖਾਹ ਜੀ ਗੱਲ ਨਹੀਂ ਲੱਗੀ ਸਾਨੂੰ ਐਨੇ ਜਨੇ ਟਿਕਟ ਲਈ ਜਾਂਦੇ ਆਉਂਦੇ ਆ ਨੇ ਆ ਪੈਸੇ ਵਾਲਾ ਕੰਮ ਹੈ ਨਹੀਂਗਾ